ਓਏ ਸਾਰੇ ਵਿਆਹ ਵਿੱਚ ਮੇਰੇ ਮਾਹੀ ਨੇ ਬੱਲੇ ਬੱਲੇ ਕਰਵਾਤੀ, ਨੀ ਸਾਰੇ ਵਿਆਹ ਵਿੱਚ ਮੇਰੇ ਮਾਹੀ ਨੇ ਬੱਲੇ ਬੱਲੇ ਕਰਵਾਤੀ, ਨੀ ਮੇਰੇ ਸੂਟ ਉੱਤੇ ਕਢਾਈ 'ਚ ਬੋਲੀ ਛਪਾਤੀ, ਨੀ ਮੇਰੇ ਸੂਟ ਉੱਤੇ। ਚੱਕ ਨਾ ਕਰੋ ਮਾੜਾ ਜਿਹਾ। ਹਾਂ, ਬੋਲੀ ਕਿਹੜੀ ਸੀ ਹੁਣ ਉਹ ਵੀ ਸੁਣ ਲਓ। ਓਏ ਆਈਫੋਨ ਵਰਗੀ ਜੱਟੀ ਮਿੱਤਰੋ, ਹੋਰ ਕਰਾਂ ਕੀ ਇਹਦੀ ਵਡਿਆਈ। ਬਈ ਆਈਫੋਨ ਵਰਗੀ ਜੱਟੀ ਮਿੱਤਰੋ, ਹੋਰ ਕਰਾਂ ਕੀ ਇਹਦੀ ਵਡਿਆਈ। ਸਤਾਨਵੇਂ ਚ ਸੀਗੀ ਵਿਆਹ ਕੇ ਲਿਆਂਦੀ, ਅੱਜ ਸਤਾਈ ਸਾਲ ਹੋ ਗਏ ਬਈ, ਕੋਈ ਸ਼ਿਕਾਇਤ ਨਾ ਆਈ। ਸਤਾਈ ਸਾਲ ਹੋ ਗਏ ਬਈ,
ਗਲਤ ਆ ਮਾਮਾ, ਗਲਤ ਆ।
ਕੋਈ ਸ਼ਿਕਾਇਤ ਨਹੀਂ ਆਈ।
ਹਾਂ, ਚੌਵੀ ਚੱਲੀ ਜਾਂਦਾ ਵੀ।
ਹਾਂ
ਮਾਮਾ ਗਲਤ ਗੱਲ ਆ ਬਈ।
ਹਾਂ,
ਮਾਮਾ ਦੁਬਾਰਾ ਰਿਪੀਟ ਕਰ, ਦੁਬਾਰਾ।
ਦੁਬਾਰਾ ਰਿਪੀਟ ਕਰਾਂ? ਛੱਬੀ ਹੋ ਗਏ। ਚੱਲ ਛੱਬੀ, ਚੱਲ ਤਾਂ ਹੋਰ ਪਾ ਦਿੰਨੇ ਆ ਫਿਰ।
ਨਹੀਂ ਨਹੀਂ, ਸਤਾਈ ਹੋਇਆ, ਸਤਾਈ ਹੋਇਆ, ਸਤਾਈ ਆ, ਸਹੀ ਆ।
ਚੱਲ ਚੱਲ ਓਕੇ ਓਕੇ, ਚੱਲ ਚੱਲ ਦੂਰ ਦੂਰ ਯਾਰ ਪਾ ਦੇ, ਕੋਈ ਨਹੀਂ।
ਇਹਨੂੰ ਚੇਂਜ ਕਰਕੇ
ਦੂਰ ਯਾਰ ਪਾ ਦੇਣੇ, ਛੱਬੀ ਕਰ ਲੈਂਦੇ।
ਚੰਗਾ ਚੰਗਾ ਚੰਗਾ, ਓਕੇ ਓਕੇ। ਹਾਂ, ਅੱਛਾ ਚੱਲ ਚੁੱਪ ਕਰ ਜਾ ਫਿਰ, ਹੋਰ ਪਾ ਦੇ।
ਮਾਮਾ।
ਓਕੇ ਓਕੇ। ਓ ਜਿਸ ਦਿਨ ਸੀ ਤੂੰ ਵਿਆਹ ਕੇ ਲਿਆਂਦੀ, ਸਾਡਾ ਸਾਰਾ ਪਿੰਡ ਸੀ ਕਹਿੰਦਾ। ਉੱਨੀ ਸੌ ਸਤਾਨਵੇਂ ਚ ਸੀ ਤੂੰ ਵਿਆਹ ਕੇ ਲਿਆਂਦੀ, ਨੀ ਸਾਡਾ ਸਾਰਾ ਸੋਥਾ ਪਿੰਡ ਸੀ ਕਹਿੰਦਾ। ਨੀ ਸੰਨ ਹੋ ਗਿਆ ਅੱਜ ਦੋ ਹਜ਼ਾਰ ਚੌਵੀ, ਅੱਜ ਵੀ ਸਾਰਾ ਪਿੰਡ ਕਹਿੰਦਾ, ਨੀ ਤੇਰੇ ਚਿਹਰੇ ਤੋਂ ਹੀਰ ਦਾ ਭੁਲੇਖਾ ਪੈਂਦਾ, ਨੀ ਤੇਰੇ ਚਿਹਰੇ ਤੋਂ।
ਨਹੀਂ ਦਾ ਲੱਗਾ।
ਹਾਂ ਹਾਂ।